ਸਾਡੇ ਨਾਲ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ। ਬਾਜਵਾ ਸਾਹਿਬ ਅੱਜ ਚਰਨਜੀਤ ਸਿੰਘ ਚੰਨੀ ਦਾ ਨਾਮਜ਼ਦਗੀ ਪੱਤਰ ਭਰਾਨ ਉਹਨਾਂ ਦੇ ਨਾਲ ਆਏ ਸੀਗੇ।
ਆਓ ਜੀ
ਸਰ, ਅੱਜ ਆਫੀਸ਼ੀਅਲੀ ਹੁਣ ਚਰਨਜੀਤ ਸਿੰਘ ਚੰਨੀ ਪੂਰੇ ਮੈਦਾਨ 'ਚ ਨੇ, ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ ਹੁਣ?
ਵੇਖੋ ਜੀ, ਸੌ ਫੀਸਦੀ ਸਾ ਚਰਨਜੀਤ ਸਿੰਘ ਚੰਨੀ ਜਿੱਤ ਕੇ ਨਿਕਲਣ, ਵੱਡੇ ਪੈਮਾਨੇ ਨਾਲ ਜਿੱਤਣਗੇ। ਬਾਕੀ ਦੇ ਸਾਰੇ ਕੈਂਡੀਡੇਟ ਕੋਹਾਂ ਪਿੱਛੇ ਨੇ। ਜੇ ਤੁਸੀਂ ਵੇਖੋ, ਇੱਕ ਫਾਰਮਰ ਸੀਐਮ ਨੇ, ਦੂਸਰੇ ਪਾਸੇ ਉਹ ਬੰਦੇ ਨੇ ਜਿਨ੍ਹਾਂ ਨੂੰ ਕੋਈ ਸਮੋਸੇ ਤੇ ਡੋਸੇ ਖਾਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ। ਆ ਰਿੰਕੂ ਜੀ ਗਏ ਸੀ, ਮੈਨੂੰ ਦੱਸੋ ਇੱਕ ਸਾਲ ਜਿਹੜਾ ਰਹੇ ਨੇ ਉਹਨਾਂ ਦੀ ਉਪਲਬਧੀ ਮੈਨੂੰ ਦੱਸੋ ਕੀ ਹੈ? ਇਹ ਮੈਨੂੰ ਦੱਸੋ, ਜਿਹੜੀਆਂ ਚੇਨਾਂ ਦੇ ਵਿੱਚ ਇਹਨਾਂ ਨੇ ਪਾਰਲੀਮੈਂਟ 'ਚ ਫੋਟੋ ਖਿਚਾਈ, ਉਹ ਚੇਨਾਂ ਕਿਹਦੇ ਕਿਹਦੇ ਖਿਲਾਫ ਬੰਨੀਆਂ ਸੀ? ਉਹ ਮੋਦੀ ਦੇ ਬੰਨੀਆਂ ਸੀ। It was symbolically ਕਿ ਮੋਦੀ ਦੀ ਗਵਰਨਮੈਂਟ ਨੇ ਡੈਮੋਕ੍ਰੇਸੀ ਤੇ ਸਾਡੀ ਜਿਹੜੀ ਹੈ ਕਨਸਟੀਟਿਊਸ਼ਨ ਖਤਰੇ 'ਚ, ਤੇ ਇਹਨੂੰ ਦੇਸ਼ ਨੂੰ ਆਜ਼ਾਦ ਕਰਾਉਣ ਦੀ ਲੋੜ। ਅੱਜ ਉਹ ਮੈਂ ਉਹੀ ਫੋਟੋਆਂ ਤੁਹਾਨੂੰ ਕਹਿਣਾ ਪਿਆ, ਉਹੀ ਕੈਂਡੀਡੇਟ ਹੁਣ ਭਾਜਪਾ ਦਾ ਬਣ ਗਿਆ। ਇਹਨਾਂ ਦਾ ਤੇ ਰਿੰਕੂ ਸਾਹਿਬ ਦਾ ਤੇ ਇੱਥੋਂ ਤੱਕ ਹਾਲ ਹੈ ਕਿ ਉਹ ਤੇ ਉਹਨਾਂ ਦੀ ਵਾਈਫ ਇਕੱਠਿਆਂ ਵੋਟਾਂ ਮੰਗ ਰਹੇ ਸੀ ਟੀਵੀ ਦੇ ਸਾਹਮਣੇ। ਉਹਨਾਂ ਦੇ ਮਿਸਿਸ ਨੂੰ ਇਹ ਭੁੱਲ ਗਿਆ ਕਿ ਅਜੇ ਇਹ ਹੁਣ bjp ਚ ਆ ਗਏ ਨੇ। ਉਹ ਵੋਟਾਂ ਦੇ ਵਿੱਚ ਅਜੇ ਵੀ ਆਪ ਦੇ ਨਾਂ ਦੀਆਂ ਵੋਟਾਂ ਮੰਗੀ ਜਾਂਦੇ ਨੇ। ਉਹਦੇ ਹੁੱਜ ਮਾਰ ਕੇ ਨੇ ਦੱਸਿਆ ਕਿ ਨਹੀਂ ਜੀ, ਹੁਣ ਤੇ ਆਪਾਂ ਤੇ bjp ਚਲੇ ਗਏ। ਸੋ ਇਹਨਾਂ ਦਾ ਤਾਂ ਸਵੇਰੇ ਉੱਠ ਕੇ ਇਹ ਨਹੀਂ ਪਤਾ ਲੱਗਦਾ ਜਮਾਤ ਕਿਹੜੀ ਤੁਰ ਜਾਣੇ ਨੇ ਤੇ ਵੋਟਾਂ ਕਿਹਨੂੰ ਪੈਣੀਆਂ, ਮੁਕਾਬਲਾ ਕਿਹਨੇ ਚੰਨੀ ਹੋਣਾ ਤਾਂ ਕਰਨਾ ਜੀ।
ਪੂਰੇ ਪੰਜਾਬ ਦੀਆਂ ਇਸ ਵੇਲੇ ਇਲੈਕਸ਼ਨਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? congress ਦੀ ਸਥਿਤੀ ਨੂੰ ਕਿੱਥੇ ਦੇਖ ਰਹੇ ਹੋ? ਸੀਐਮ ਮਾਨ ਕਹਿ ਰਹੇ ਨੇ ਕਿ ਤੁਸੀਂ ਲੁਧਿਆਣੇ ਬੈਠ ਕੇ ਤੁਸੀਂ ਤਾਂ ਰਾਜਾ ਵੜਿੰਗ ਨੂੰ ਹਰਾਣਾ ਹੈ, ਇਸ ਤਰ੍ਹਾਂ ਦੇ ਆਰੋਪ ਤੁਹਾਡੇ ਤੇ ਲਾ ਰਹੇ ਨੇ ਉਹ।
ਤੁਸੀਂ ਉਹਨੂੰ ਛੱਡੋ, ਉਹਦਾ ਤੇ ਆਪਣਾ ਇੰਜਣ ਬਹਿ ਗਿਆ ਜੀ। ਜਿਹੜਾ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਦਸਤਾਰ ਦਾ ਸਿੰਬਲ ਕੀ ਹੈ, ਗੁਰੂ ਮਹਾਰਾਜ ਸਾਹਿਬ ਦੀ ਦਿੱਤੀ ਹੋਈ ਦਸਤਾਰ ਇੱਕ ਸਿੱਖ ਵਾਸਤੇ ਉਹਦਾ ਮੀਨਿੰਗ ਕੀ ਹੈ, ਜਿਹੜਾ ਇੱਕ ਜੂਠਾ ਪਾਣੀ ਪੀ ਕੇ ਮਗਰੋਂ ਮੂੰਹ ਧੋ ਕੇ ਮਗਰੋਂ ਸਾਰੀ ਬੋਤਲ ਪਾਣੀ ਦੀ ਆਪਣੇ ਸਿਰ 'ਚ ਸੁੱਟ ਲੈਂਦਾ, ਉਹਦਾ ਮਤਲਬ ਇਹਦਾ ਇੰਜਨ ਜਿਹੜਾ ਇਹ ਉਹ ਕੀ ਕਹਿੰਦੇ ਗਰਮੀ ਛੱਡ ਗਿਆ, ਇੰਜਨ ਬਹਿ ਗਿਆ। ਗੱਲਾਂ ਉਹ ਇਸ ਕਿਸਮ ਦੀਆਂ ਕਰਦਾ, ਜੇ ਮੈਂ ਉੱਥੇ ਬੈਠਾ ਤੇ ਵੜਿੰਗ ਨੂੰ ਬੈਠਣ ਵਾਸਤੇ ਹਰਾਉਣ ਵਾਸਤੇ ਬਹਿ ਗਏ ਆ, ਜੇ ਨਹੀਂ ਜਾਂਦੇ ਤੇ ਵੇਖੋ ਜੀ ਪ੍ਰਧਾਨ ਦੀ ਇਲੈਕਸ਼ਨ 'ਚ ਨਹੀਂ ਗਏ ਜੀ। ਸੋ ਇਸ ਆਦਮੀ ਨੂੰ ਤੇ ਵੇਖੋ, ਇੱਕ ਤੁਹਾਨੂੰ ਦੱਸਾਂ, ਸੁਖਪਾਲ ਸਿੰਘ ਖਹਿਰਾ ਇਹ ਇਕੱਲੇ ਨੂੰ ਇਹਨੂੰ ਰਾਹ ਪਾਇਆ, ਜਿਹੜਾ ਇੰਜਣ ਇਹਦਾ ਗਰਮ ਹੋਇਆ ਉਦੋਂ ਬੋਤਲ ਇਹਨੇ ਸਿਰ 'ਚ ਪਾਣੀ ਦੀ ਪਾਈ ਹੈ, ਉਦੋਂ ਉਹਨੂੰ ਪਤਾ ਲੱਗਾ ਜਦੋਂ ਸਾਰੀ ਉਹਨੂੰ ਰਿਪੋਰਟਸ ਹਰ ਰੋਜ਼ ਇੰਟੈਲੀਜੈਂਸ ਚੀਫ, ਤੁਸੀਂ ਫੋਟੋ 'ਚ ਵੇਖਿਆ ਨਹੀਂ, ਪਿਛਲੇ ਪਾਸੇ ਇੰਟੈਲੀਜੈਂਸ ਚੀਫ ਖਲੋਤਾ ਸੀ, ਉਹਨੇ ਇਹਦਾ ਰੋਡ ਸ਼ੋਅ ਹੋਣ ਤੋਂ ਪਹਿਲੇ ਇਹਨੂੰ ਇੱਕ ਰਿਪੋਰਟ ਇਹਦੇ ਹੱਥ 'ਚ ਦਿੱਤੀ ਜਿਹੜੀ ਇਹਨੇ ਵਿਸ਼ੇਸ਼ ਤੌਰ ਸੰਗਰੂਰ ਦੀ ਮੰਗਾਈ ਸੀ। ਇਸ ਟਾਈਮ ਤਿਰਾਸੀ ਹਜ਼ਾਰ ਵੋਟ ਤੇ ਆਪ ਪਿੱਛੇ ਸੁਖਪਾਲ ਸਿੰਘ ਖਹਿਰਾ
ਅ, ਬਾਜਵਾ ਸਾਹਿਬ, ਜਿਸ ਤਰ੍ਹਾਂ
ਤੇ ਇਹਦਾ ਇੰਜਣ ਫਿਰ ਗਰਮ ਹੋ ਗਿਆ ਵਿਚਾਰੇ ਦਾ। ਹਾਂ,
ਬਾਜਵਾ ਸਾਹਿਬ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਹੁਣੇ ਜ਼ਮਾਨਤ ਮਿਲ ਗਈ ਹੈ, ਇੰਡੀਆ ਅਲਾਇੰਸ ਨੂੰ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਨਾਲ ਫਾਇਦਾ ਹੋਏਗਾ, ਪ੍ਰਚਾਰ ਕਰਨਗੇ, ਇੰਡੀਆ ਅਲਾਇੰਸ ਨੂੰ ਫਾਇਦਾ ਹੋਏਗਾ, ਤੁਹਾਨੂੰ ਤਾਂ ਇੱਥੇ ਕੋਈ ਫਾਇਦਾ ਨਹੀਂ ਵੈਸੇ।
ਸਾਨੂੰ ਤੇ ਬਾਹਰ ਆਉਣ 'ਚ ਵੀ ਕੋਈ ਨੁਕਸਾਨ ਨਹੀਂ ਤੇ ਅੰਦਰ ਰਹਿਣ 'ਚ ਵੀ ਕੋਈ ਨੁਕਸਾਨ ਨਹੀਂ। ਪੰਦਰਾਂ ਦਿਨਾਂ ਬਾਅਦ ਇਹਨਾਂ ਨੇ ਆਨੇ ਵਾਲੀ ਥਾਂ ਹੀ ਜਾਣਾ, ਆ ਲੈਣ ਦਿਓ ਇੱਥੇ।
ਇੱਥੇ ਵੇਖੋ ਉਹਨਾਂ ਦੇ ਤਰਲਾ ਮਾਰ ਰਿਹਾ ਉੱਤੇ।
ਚੰਡੀਗੜ੍ਹ ਚੋਂ ਕਹਿਣਗੇ congress ਦੇ ਉਮੀਦਵਾਰ ਨੂੰ ਵੋਟ ਪਾਓ, ਇੱਥੇ ਆ ਕੇ ਕਹਿਣਗੇ congress ਬੜੀ ਖਰਾਬ ਹੈ।
ਤੁਸੀਂ ਗੱਲ ਮੇਰੀ ਇੱਥੇ ਕਰੋ, ਇੱਥੋਂ ਨੂੰ ਉਹਨੂੰ ਕੀ ਕਰਦੇ ਤੇ ਕਿ ਬਾਹਰ ਕੀ ਕਰਦੇ, ਉਹ ਬਾਹਰਲੇ ਨੂੰ ਪੁੱਛੋ। ਆਪਾਂ ਗੱਲ ਕਰੀਏ punjab ਦੀ। ਸੋ ਉਹ ਤੇ ਬੇਸਿਕਲੀ ਉਹਨਾਂ ਨੂੰ ਪਤਾ ਸੀ ਕਿ ਕੋਈ ਇਹਨਾਂ ਦਾ ਮੰਤਰੀ ਜਿੰਨੇ ਇਹਨਾਂ ਨੇ ਟਿਕਟਾਂ ਦਿੱਤੀਆਂ, ਉਹ ਖੁਦ ਆਪ ਹੀ ਨਹੀਂ ਜਿੱਤਣਾ ਚਾਹੁੰਦਾ ਕੋਈ ਕੈਂਡੀਡੇਟ, ਤੇ ਨਾ ਭਗਵੰਤ ਇਹਨਾਂ ਦੀ ਕਿਸੇ ਦੀ ਕਰ ਰਿਹਾ ਆ ਕੇ ਸਪੋਰਟ ਕਰ ਰਿਹਾ ਤਗੜੇ ਹੋ ਕੇ। ਇਹ ਡਰਾਮਾ ਹੋ ਰਿਹਾ। ਕੇਜਰੀਵਾਲ ਬੇਸਿਕਲੀ ਆ ਰਿਹਾ, ਇਹਦੇ ਕੰਨ ਕੁੰਨ ਖਿੱਚੇਗਾ ਜੀ।
What about Sangrur? Do you think that he has been trapped there? ਮਤਲਬ ਜਿਹੜਾ ਗਵਰਨਮੈਂਟ ਰਿਸੋਰਸਸ ਜਾਂ ਜਿਹੜੇ ਆਪ ਦੇ ਰਿਸੋਰਸਸ ਆ ਜਾਂ ਚੀਫ ਮਿਨਿਸਟਰ ਦਾ ਆਪਣਾ ਫੋਕਸ ਹੈ, ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ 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 ਟਰੈਪ ਨਹੀਂ ਜੀ।
ਟਰੈਪ ਨਹੀਂ, ਮਤਲਬ ਉੱਥੇ ਜਿਹੜਾ
ਬੇਸਿਕਲੀ ਅਸੀਂ ਤੇ ਤਗੜਾ ਕੈਂਡੀਡੇਟ ਹੀ ਘੱਲਣਾ ਸੀ ਜੀ ਇਹਦਾ ਮੂੰਹ ਬੰਦ ਕਰਨ ਵਾਸਤੇ।
what has happened to that? I mean.
ਉਹਦੇ ਉਹਦੇ ਨਾਲ ਹੋ ਗਿਆ ਕਿ ਇਹਦਾ ਇੰਜਨ ਗਰਮ ਹੋਣਾ ਸ਼ੁਰੂ ਹੋ ਗਿਆ ਜੀ। ਹੁਣ ਤੁਸੀਂ ਵੇਖੋ, ਉਹਦਾ ਮਤਲਬ ਬਲੱਡ ਪ੍ਰੈਸ਼ਰ ਅਪ ਹੋ ਗਿਆ, ਇੰਜਨ ਇਹਦਾ ਗਰਮ ਹੋ ਗਿਆ ਜੀ। ਤੋ ਇਸੇ ਗੱਲ ਕਾਰਨ ਅਜੇ ਅਜੇ ਤੇ ਤੁਹਾਡੀ ਸ਼ੁਰੂਆਤ ਹੀ ਹੋਈ ਹੈ, ਤੇ ਜੇ ਹੁਣੇ ਇਹਦੇ ਸਿਰ ਉਬਾਲੇ ਮਾਰਨੇ ਸ਼ੁਰੂ ਕਰਤੇ, ਮਗਰੋਂ ਇਹਦਾ ਕੀ ਬਣਨਾ?
ਆਖਰੀ ਪ੍ਰਸ਼ਨ, ਤੁਸੀਂ punjab ਦੇ ਦਿੱਗਜ ਨੇਤਾ ਹੋ, ਲੀਡਰ ਆਫ ਆਪੋਜੀਸ਼ਨ ਵੀ ਹੋ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਹੁਣੇ ਅੱਜ ਵੀ ਹਾਈ ਕੋਰਟ ਤੋਂ ਉਹਨਾਂ ਨੇ ਇਜਾਜ਼ਤ ਮੰਗੀ ਹੈ ਕਿ ਨਾਮਜ਼ਦਗੀ ਪੱਤਰ ਭਰਨ ਦਿੱਤਾ ਜਾਵੇ, ਉਹ ਇਲੈਕਸ਼ਨ ਲੜ ਰਹੇ ਨੇ। ਜੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਇਲੈਕਸ਼ਨ ਲੜ ਰਹੇ ਨੇ, ਫਿਰ ਸਿਮਰਨਜੀਤ ਮਾਨ ਨੇ, ਲੱਖਾ ਸਿਧਾਣਾ ਨੇ, ਇਸ ਸਥਿਤੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਇਸ ਫੈਕਟਰ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਵੇਖੋ, ਕੋਈ ਫੈਕਟ ਵੇਖੋ, ਡੈਮੋਕ੍ਰੇਸੀ 'ਚ ਹਰ ਆਦਮੀ ਨੂੰ ਹੱਕ ਹੈ ਜਿਹੜਾ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੂੰ ਮੰਨਦਾ। ਪਹਿਲੇ ਤੇ ਇਹ ਵੇਖੋ ਕਿ ਇਹ ਫੈਕਟਰਸ ਜਿਹੜੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੂੰ ਚੈਲੰਜ ਕਰਨ ਵਾਲੇ ਸੀ, ਜੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਮੰਨਣ ਲੱਗ ਪਏ ਨੇ, ਸਾਡੇ ਦੇਸ਼ ਦੀ ਇੱਕ ਇੰਡੀਪੈਂਡੈਂਟ ਹੋਂਦ ਨੂੰ ਕਬੂਲਣ ਲੱਗ ਪਏ ਨੇ, ਤੇ ਅਸੀਂ welcome ਕਰਾਂਗੇ। ਬਾਕੀ ਆ ਲੈਣ ਦਿਓ। ਜਿਹੜਾ ਵੀ ਡੈਮੋਕ੍ਰੈਟਿਕ ਪ੍ਰੋਸੈਸ ਚ ਆਉਂਦਾ, ਉਹ ਮੈਂ ਉਹਨੂੰ ਚੰਗਾ ਹੀ ਸਮਝਦਾ। ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ 'ਚ ਆ ਗਿਆ, that means ਉਹ ਨੈਸ਼ਨਲ ਮੇਨ ਸਟ੍ਰੀਮ ਚ ਆ ਗਿਆ, ਤਾਂ let them come and fight it out.
ਬਿਲਕੁਲ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ।
Thank you.
ਇਹ ਸਨ ਪ੍ਰਤਾਪ ਸਿੰਘ ਬਾਜਵਾ, ਜੋ ਦੱਸ ਰਹੇ ਨੇ ਕਿ congress ਦੀ ਸਥਿਤੀ ਪੂਰੇ punjab ਦੇ ਵਿੱਚ ਵੀ ਮਜ਼ਬੂਤ ਹੈ। ਅਰਵਿੰਦ ਕੇਜਰੀਵਾਲ ਦੇ ਆਉਣ ਨਾਲ ਕੀ ਫਰਕ ਪੈਣਾ ਹੈ, ਬਾਹਰ ਕੀ ਨਹੀਂ ਫਰਕ ਪੈਣਾ, ਇਸ ਬਾਰੇ ਵੀ ਉਹਨਾਂ ਨੇ ਜਾਣਕਾਰੀ ਦਿੱਤੀ। ਕੈਮਰਾਮੈਨ ਜਤਿਨ ਦੇ ਨਾਲ ਰਮਾਂਸ਼ੂ ਗਾਬਾ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।